ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਹਰੀ ਮਿਰਚ ਦਾ ਅਚਾਰ। ਇਸ ਹਰੀ ਮਿਰਚ ਦੇ ਅਚਾਰ ਨੂੰ ਅੱਜ ਆਪਾਂ ਜਿਸ ਤਰੀਕੇ ਨਾਲ ਇਹ ਬਣਾ ਕੇ ਤਿਆਰ ਕਰਾਂਗੇ, ਇਸ ਨਾਲ ਇਹ ਅਚਾਰ ਵਿੱਚ ਥੋੜਾ ਜਿਹਾ ਖੱਟਾਪਨ ਆ ਜਾਂਦਾਗਾ, ਜਿਸ ਨਾਲ ਇਸ ਅਚਾਰ ਦਾ ਟੇਸਟ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੋ ਜਾਂਦਾਗਾ। ਅਗਰ ਤੁਹਾਨੂੰ ਇਸ ਦੀ ਰੈਸਪੀ ਮੇਰੀ ਪਸੰਦ ਆਏ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਹਾਫ ਕੇਜੀ ਹਰੀਆਂ ਮਿਰਚਾਂ ਲਈਆਂ ਨੇ, ਜਿਸ ਨੂੰ ਆਪਣੇ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆਗਾ। ਇਸ ਤਰੀਕੇ ਦੀ ਆਪਾਂ ਮਿਰਚ ਲੈਣੀ ਹੈ, ਬਿਲਕੁਲ ਲੰਬੀ। ਨਾ ਤਾਂ ਇਹ ਮਿਰਚ ਜ਼ਿਆਦਾ ਕੌੜੀ ਹੁੰਦੀ ਹੈ ਤੇ ਨਾ ਹੀ ਜ਼ਿਆਦਾ ਇਹ ਮਿੱਠੀ ਹੁੰਦੀ ਹੈ। ਇਸ ਵਿੱਚ ਹਲਕਾ ਜਿਹਾ ਕੌੜਾਪਨ ਹੁੰਦਾਗਾ। ਇਸ ਦੇ ਵਿੱਚ ਦੇਖੋ ਚੀਰਾ ਲਗਾ ਕੇ ਇਸ ਤੇ ਆਪਾਂ ਨੇ ਆਪਣੇ ਹਿਸਾਬ ਨਾਲ ਇਸ ਦੇ ਪੀਸ ਕਰ ਲੈਣੇ ਨੇ। ਦੇਖੋ ਇਸ ਤਰੀਕੇ ਨਾਲ ਸਾਰੀਆਂ ਮਿਰਚਾਂ ਨੂੰ ਜੀ ਆਪਾਂ ਨੇ ਪਹਿਲਾਂ ਹੀ ਧੋ ਕੇ ਦੇਖੋ ਕੱਟ ਕੇ ਤਿਆਰ ਕਰ ਲਿਆਗਾ। ਇਸ ਤਰੀਕੇ ਨਾਲ ਚੀਰਾ ਲਗਾ ਕੇ ਛੋਟੇ ਛੋਟੇ ਇਸ ਦੇ ਪੀਸ ਕਰ ਲੈਣੇ ਨੇ ਆਪਾਂ ਨੇ। ਹੁਣ ਆਪਾਂ ਇਸ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਜੀ ਦੇਖੋ ਆਪਾਂ ਨੇ ਸਭ ਤੋਂ ਪਹਿਲਾਂ 3 ਟੀ ਟੇਬਲ ਸਪੂਨ ਆਪਾਂ ਨੇ ਨਮਕ ਲਿਆਗਾ, ਹਾਫ ਟੀ ਟੇਬਲ ਸਪੂਨ ਆਪਾਂ ਨੇ ਹਲਦੀ ਲਈ ਆ। ਆਪਾਂ ਨੇ ਜੀ ਹਾਫ ਟੀ ਟੇਬਲ ਸਪੂਨ ਹੀ ਆਪਾਂ ਨੇ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਲਿਆਗਾ, ਸਿਰਫ ਹਲਕਾ ਜਿਹਾ ਇਸ ਨੂੰ ਮਿਰਚਾਂ ਨੂੰ ਰੰਗਤ ਦੇਣ ਲਈ। 3 ਛੋਟੇ ਚਮਚ ਜੀ ਆਪਾਂ ਨੇ ਸੌਂਫ ਲਈ ਆ, 3 ਛੋਟੇ ਚਮਚ ਹੀ ਆਪਾਂ ਨੇ ਮੇਥੀ ਦਾਣਾ ਲਿਆਗਾ, 3 ਛੋਟੇ ਚਮਚ ਹੀ ਆਪਾਂ ਨੇ ਜੀਰਾ ਲਿਆਗਾ। ਤਿੰਨੋਂ ਚੀਜ਼ਾਂ ਨੂੰ ਆਪਾਂ ਨੇ ਹਲਕਾ ਜਿਹਾ ਰੋਸਟ ਕਰਕੇ ਇਸ ਨੂੰ ਦਰਦੜਾ ਪੀਸ ਲੈਣਾਗਾ। ਵੱਡਾ ਚਮਚ ਇਹ 1.5 ਆ, ਛੋਟੇ ਚਮਚ 3। 3 ਛੋਟੇ ਚਮਚ ਹੀ ਦੇਖੋ ਜੀ ਆਪਾਂ ਨੇ ਇਹ ਰਾਈ ਦਾਲ ਲਈ ਆ। ਇਸ ਨੂੰ ਪਾਉਣ ਨਾਲ ਹੀ ਅਚਾਰ ਵਿੱਚ ਥੋੜਾ ਜਿਹਾ ਖੱਟਾਪਨ ਆ ਜਾਂਦਾਗਾ। ਦੇਖੋ ਇਸ ਤਰੀਕੇ ਦੀ ਹੈ ਜੀ ਇਹ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ। ਇੱਕ ਸਰੋਂ ਦੇ ਬੀਜ ਹੁੰਦੇ ਨੇ ਜਿਸ ਨੂੰ ਆਪਾਂ ਰਾਈ ਵੀ ਕਹਿ ਦਿੰਨੇ ਆ, ਇਹ ਰਾਈ ਦਾਲ ਆ। 3 ਛੋਟੇ ਚਮਚ ਹੀ ਆਪਾਂ ਨੇ ਕਲੌਂਜੀ ਦੇ ਲਏ ਨੇ। ਇੱਕ ਛੋਟਾ ਚਮਚ ਜੀ ਆਪਾਂ ਨੇ ਦੇਖੋ ਇਹ ਬਰੀਕ ਰਾਈ ਲਈ ਆ। ਇਸ ਨਾਲ ਵੀ ਅਚਾਰ ਵਿੱਚ ਥੋੜਾ ਜਿਹਾ ਖੱਟਾਪਨ ਆ ਜਾਂਦਾਗਾ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਸੌਂਫ, ਮੇਥੀ ਦਾਣਾ ਤੇ ਜੀਰੇ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਸਿਰਫ 1 ਮਿੰਟ ਲਈ ਹੀ ਆਪਾਂ ਨੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਰੋਸਟ ਕਰਨਾਗਾ, ਬਿਲਕੁਲ ਲੋ ਮੀਡੀਅਮ ਗੈਸ ਤੇ, ਜ਼ਿਆਦਾ ਤੇਜ਼ ਨਹੀਂ ਰੱਖਣਾ ਆਪਾਂ ਨੇ ਗੈਸ ਜਦੋਂ ਇਸ ਨੂੰ ਰੋਸਟ ਕਰਨਾਗਾ, ਨਹੀਂ ਤਾਂ ਇਹਨਾਂ ਮਸਾਲਿਆਂ ਦਾ ਕਲਰ ਆ ਜੋ ਚੇਂਜ ਹੋ ਜਾਵੇਗਾ। ਜੇ ਇਹ ਜ਼ਿਆਦਾ ਰੋਸਟ ਹੋ ਗਏ ਤਾਂ ਅਚਾਰ ਦਾ ਜੋ ਟੇਸਟ ਆ ਉਹ ਵੀ ਥੋੜਾ ਜਿਹਾ ਜ਼ਿਆਦਾ ਵਧੀਆ ਨਹੀਂ ਬਣੇਗਾ।
ਆਪਾਂ ਮਸਾਲਿਆਂ ਨੂੰ ਜੀ ਸਿਰਫ 1 ਮਿੰਟ ਲਈ ਲੋ ਮੀਡੀਅਮ ਗੈਸ ਤੇ ਹੀ ਰੋਸਟ ਕਰਨਾਗਾ, ਤਾਂ ਕਿ ਇਸ ਦੇ ਅੰਦਰ ਜੋ ਨਮੀ ਆ ਉਹ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਆਪਣਾ ਅਚਾਰ ਖਰਾਬ ਨਾ ਹੋਵੇ। ਹੁਣ ਆਪਾਂ ਨੇ ਜੀ ਇੱਕ ਪੈਨ ਵਿੱਚ 2 ਵੱਡੀਆਂ ਕੜਛੀਆਂ ਸਰੋਂ ਦੇ ਤੇਲ ਦੀਆਂ ਪਾਈਆਂ ਨੇ। ਇਸ ਨੂੰ ਆਪਣਾ ਤੇਲ ਨੂੰ ਚੰਗੀ ਤਰ੍ਹਾਂ ਕਾੜ ਲੈਣਾਗਾ, ਫਿਰ ਆਪਾਂ ਇਸ ਨੂੰ ਠੰਡਾ ਕਰ ਦੇਣਾਗਾ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਦੇਖੋ ਜੀ, ਜੋ ਆਪਣੇ ਸੌਂਫ, ਮੇਥੇ ਤੇ ਜੀਰਾ ਸੀ ਉਸ ਨੂੰ ਆਪਣੇ ਦਰਦਰਾ ਪੀਸ ਲਿਆਗਾ। ਇਸ ਤਰੀਕੇ ਦਾ ਇਸ ਨੂੰ ਪਾਊਡਰ ਬਣਾ ਲੈਣਾਗਾ ਥੋੜਾ ਜਿਹਾ। ਹੁਣ ਆਪਾਂ ਮਿਰਚਾਂ ਵਿੱਚ ਸਭ ਤੋਂ ਪਹਿਲਾਂ ਨਮਕ ਪਾਵਾਂਗੇ। ਹੁਣ ਆਪਾਂ ਜੀ ਇਸ ਵਿੱਚ ਕਲੌਂਜੀ ਪਾਵਾਂਗੇ, ਰਾਈ ਦਾਲ ਪਾਵਾਂਗੇ, ਜਿਸ ਨਾਲ ਅਚਾਰ ਦਾ ਖੱਟਾਪਨ ਆ ਜਾਂਦਾ ਥੋੜਾ ਜਿਹਾ। ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ, ਹਲਦੀ ਐਡ ਕਰਾਂਗੇ, ਬਰੀਕ ਰਾਈ ਐਡ ਕਰਾਂਗੇ, ਜੋ ਆਪਾਂ ਨੇ ਮਸਾਲੇ ਗ੍ਰਾਈਂਡ ਕਰੇ ਸੀ ਉਸ ਨੂੰ ਐਡ ਕਰਾਂਗੇ। ਠੰਡਾ ਕਰਕੇ ਜੀ ਹੁਣ ਆਪਾਂ ਦੇਖੋ ਸਰੋਂ ਦਾ ਤੇਲ ਪਾ ਦੇਣਾਗਾ। ਇਸ ਅਚਾਰ ਨੂੰ ਜੀ ਆਪਾਂ ਬਿਨਾਂ ਫਰਾਈ ਕੀਤੇ ਹੀ ਬਣਾ ਕੇ ਤਿਆਰ ਕਰ ਰਹੇ ਹਾਂ। ਇਸ ਕਰਕੇ ਇਸ ਅਚਾਰ ਨੂੰ ਇੱਕ ਹਫ਼ਤੇ ਲਈ ਆਪਾਂ ਨੇ ਕੰਚ ਦੇ ਜਾਰ ਵਿੱਚ ਇਸ ਨੂੰ ਪਾ ਕੇ ਰੱਖ ਦੇਣਾਗਾ ਤੇ ਲਗਾਤਾਰ ਆਪਾਂ ਇੱਕ ਹਫ਼ਤੇ ਲਈ ਇਸ ਨੂੰ ਸਟਰ ਕਰਦੇ ਰਹਿਣਾਗਾ। ਇੱਕ ਹਫ਼ਤੇ ਬਾਅਦ ਆਪਾਂ ਇਹ ਅਚਾਰ ਨੂੰ ਖਾਣਾ ਸ਼ੁਰੂ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਅਚਾਰ ਬਣ ਕੇ ਆਪਣਾ ਜੀ ਦੇਖੋ ਜੀ ਇਹ ਤਿਆਰ ਹੋਇਆਗਾ। ਅਗਰ ਤੁਹਾਨੂੰ ਜੀ ਇਸ ਦੇ ਪਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। Thanks for watching this video.